ਪਿਆਰ ਵਾਲੇ, ਸਭ ਤੋਂ ਪਹਿਲਾ ਸਵਾਲ ਜੋ ਭਗਤ ਕਬੀਰ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੇ ਰਹਾਉ ਵਾਲੇ ਬੰਦ ਦੇ ਵਿੱਚ ਉਠਾਉਂਦੇ ਹਨ, ਉਹ ਸਵਾਲ ਹੈ, ਕਹੋ ਰੇ ਪੰਡਤ ਬਾਮਨ ਕਬ ਕੇ ਹੋਏ। ਉਹ ਸਵਾਲ ਉਠਾਉਂਦੇ ਹਨ ਕਿ ਹੇ ਪੰਡਿਤ ਜਨੋ, ਹੇ ਸੂਝਵਾਨ ਸੱਜਣੋ, ਇਹ ਦੱਸਣ ਦਾ ਯਤਨ ਕਰੋ ਕਿ ਬ੍ਰਾਹਮਣ ਕਿਵੇਂ ਹੋਂਦ ਦੇ ਵਿੱਚ ਆਏ, ਕਦੋਂ ਹੋਂਦ ਦੇ ਵਿੱਚ ਆਏ। ਲਫ਼ਜ਼ ਵਰਤਿਆ ਗਿਆ ਬਾਹਮਣ, ਜਿਨ੍ਹਾਂ ਨੂੰ ਉਸ ਸਮੇਂ ਦੇ ਮਨੂਵਾਦੀ ਢਾਂਚੇ ਨੇ ਉੱਚਤਮ ਅਧਿਕਾਰ ਦਿੱਤੇ ਸਨ। ਸਵਾਲ ਉਠਾਉਂਦੇ ਹਨ ਕਿ ਕਿਵੇਂ ਹੋਂਦ ਦੇ ਵਿੱਚ ਆਏ। ਜਦੋਂ ਆਪਾਂ ਇਸ ਦਾ ਪਿਛੋਕੜ ਲੱਭਣ ਦਾ ਯਤਨ ਕਰਦੇ ਹਾਂ ਨਾ, ਤੇ ਇਸ ਦੇ ਪਿਛੋਕੜ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਜਦੋਂ ਵੈਦਿਕ ਕਾਲ ਸੀ, ਉਦੋਂ ਵੀ ਜਾਤੀ ਪ੍ਰਥਾ ਭਾਰਤੀ ਇਤਿਹਾਸ ਦੇ ਵਿੱਚ ਵੇਖਣ ਨੂੰ ਮਿਲਦੀ ਹੈ, ਪਰ ਉਸ ਸਮੇਂ ਦੀ ਜਾਤੀ ਪ੍ਰਥਾ ਜਨਮ ਜਾਤ ਨਹੀਂ ਸੀ। ਉਸ ਸਮੇਂ ਕਿੱਤੇ ਦੇ ਆਧਾਰ ਦੇ ਉੱਪਰ ਜਾਤ ਨਿਯਤ ਕੀਤੀ ਜਾਂਦੀ ਸੀ। ਕੋਈ ਵਿਅਕਤੀ ਜੋ ਅਜੋਕੇ ਸਮੇਂ ਦੇ ਵਿੱਚ ਸ਼ੂਦਰ ਕਹੇ ਜਾਂਦੇ ਹਨ, ਉਹਨਾਂ ਦੇ ਘਰ ਦੇ ਵਿੱਚ ਜਨਮ ਲੈਂਦਾ ਹੈ ਤੇ ਜੇਕਰ ਉਹ ਵਿੱਦਿਆ ਦਾ ਗਿਆਨ ਪ੍ਰਾਪਤ ਕਰ ਲੈਂਦਾ ਹੈ ਤੇ ਉਹ ਬ੍ਰਾਹਮਣ ਅਖਵਾਉਣ ਦਾ ਅਧਿਕਾਰੀ ਸੀ। ਭਾਵ ਜੇਕਰ ਉਸ ਦਾ ਕਿੱਤਾ ਬ੍ਰਾਹਮਣ ਵਾਲਾ ਹੈ ਤੇ ਉਹ ਆਪਣੇ ਆਪ ਨੂੰ ਬ੍ਰਾਹਮਣ ਅਖਵਾ ਸਕਦਾ ਸੀ। ਜੇਕਰ ਕਿਸੇ ਬ੍ਰਾਹਮਣ ਦੇ ਘਰ ਦੇ ਵਿੱਚ ਪੈਦਾ ਹੋਇਆ ਕੋਈ ਬੱਚਾ ਚਮੜੇ ਦਾ ਕੰਮ ਕਰਨਾ ਚਾਹੁੰਦਾ ਹੈ, ਤਾਂ ਉਹ ਆਰਾਮ ਦੇ ਨਾਲ ਚਮੜੇ ਦਾ ਕੰਮ ਕਰ ਸਕਦਾ ਸੀ ਤੇ ਉਸ ਨੂੰ ਚਮਿਆਰ ਸ਼ਬਦ ਦੇ ਨਾਲ ਸੰਬੋਧਨ ਕੀਤਾ ਜਾ ਸਕਦਾ ਸੀ। ਇਹ ਸੀ ਵੈਦਿਕ ਕਾਲ ਦੇ ਵਿੱਚ ਜਾਤੀ ਪ੍ਰਥਾ। ਭਗਤ ਕਬੀਰ ਸਾਹਿਬ ਜੀ ਮਹਾਰਾਜ ਇਸ ਸ਼ਬਦ ਦੇ ਰਾਹੀਂ ਉਹੀ ਸਵਾਲ ਪੈਦਾ ਕਰਦੇ ਹਨ ਕਿ ਹੇ ਸੱਜਣੋ, ਹੇ ਸੂਝਵਾਨ ਵੀਰੋ, ਹੇ ਪੰਡਿਤ ਜਨੋ, ਇਹ ਦੱਸਣ ਦਾ ਯਤਨ ਕਰੋ ਕਿ ਇਹ ਬਾਹਮਣ ਕਦੋਂ ਹੋਂਦ ਦੇ ਵਿੱਚ ਆਏ ਹਨ, ਕਿਉਂਕਿ ਇਹ ਜਨਮ ਜਾਤ ਦੇ ਵਿੱਚ ਕਿਵੇਂ ਬਣੇ। ਇਹ ਸ਼ਬਦ, ਇਹ ਕਿੱਤਾ ਤੇ ਕਿੱਤੇ ਦੇ ਆਧਾਰ ਦੇ ਉੱਪਰ ਸੀ। ਇਹ ਸ਼ਬਦ ਕਿੱਤੇ ਦੇ ਆਧਾਰਿਤ ਸਨ। ਇਹ ਸ਼ਬਦ ਜਨਮ ਜਾਤ ਦੇ ਨਾਲ ਕਦੋਂ ਜੁੜਦੇ ਹਨ, ਇਹ ਦੱਸਣ ਦਾ ਯਤਨ ਕਰੋ। ਤੇ ਜਦੋਂ ਆਪਾਂ ਇਸ ਦਾ ਪਿਛੋਕੜ ਲੱਭਣ ਦਾ ਯਤਨ ਕਰਦੇ ਹਾਂ ਤੇ ਸਾਨੂੰ ਦੋ ਸ਼ਬਦ ਲੱਭਦੇ ਹਨ ਰਿਗਵੇਦ ਦੇ ਵਿੱਚੋਂ। ਇੱਕ ਸ਼ਬਦ ਹੈ ਆਰੀਆ ਤੇ ਦੂਜਾ ਸ਼ਬਦ ਹੈ ਅਨਾਰੀਆ। ਤੇ ਆਪਾਂ ਸਾਰੇ ਇਤਿਹਾਸ ਦੇ ਵਿਦਿਆਰਥੀ ਹਾਂ, ਇਤਿਹਾਸ ਦੇ ਨਾਲ ਸਾਂਝ ਪਾਉਂਦੇ ਰਹਿੰਦੇ ਹਾਂ, ਕਿਉਂਕਿ ਦਾਸ ਪੋਸਟ ਗ੍ਰੈਜੂਏਸ਼ਨ ਇਤਿਹਾਸ ਦੇ ਵਿਸ਼ੇ ਦੇ ਵਿੱਚ ਕਰ ਰਿਹਾ ਹੈ ਤੇ ਇਹ ਇਸ ਵਿਸ਼ੇ ਦੇ ਨਾਲ ਦਾਸ ਦੀ ਬਹੁਤ ਸਾਂਝ ਪੈਂਦੀ ਰਹਿੰਦੀ ਹੈ। ਆਰੀਅਨ ਲੋਕ ਉਹ ਸਨ ਜਿਹੜੇ ਵਿਦੇਸ਼ ਚੋਂ ਕਬੀਲਾਵਾਦੀ ਢਾਂਚੇ ਦੇ ਵਿੱਚੋਂ ਨਿਕਲੇ ਹੋਏ ਇਸ ਦੇਸ਼ ਦੇ ਵਿੱਚ ਆਉਂਦੇ ਹਨ, ਤਕਰੀਬਨ 5 ਤੋਂ 7 ਹਜ਼ਾਰ ਸਾਲ ਪਹਿਲਾਂ। ਜਦੋਂ ਉਹ ਇਸ ਦੇਸ਼ ਦੇ ਵਿੱਚ ਆਉਂਦੇ ਹਨ ਤੇ ਇਸ ਦੇਸ਼ ਦੇ ਮੂਲ ਨਿਵਾਸੀ ਜਿਹੜੇ ਉਹਨਾਂ ਦਾ ਟਾਕਰਾ ਕਰ ਸਕਦੇ ਸਨ, ਉਹਨਾਂ ਦੀ ਖਿਲਾਫਤ ਕਰਦੇ ਹਨ, ਉਹਨਾਂ ਦੇ ਨਾਲ ਯੁੱਧ ਕਰਦੇ ਹਨ, ਯੁੱਧ ਦੇ ਵਿੱਚ ਮਾਰੇ ਜਾਂਦੇ ਹਨ ਤੇ ਹਾਰ ਜਾਂਦੇ ਹਨ। ਆਰੀਅਨ ਲੋਕਾਂ ਵੱਲੋਂ ਮਾਰੇ ਗਏ ਲੋਕਾਂ ਨੂੰ ਅਤੇ ਉਹਨਾਂ ਦੇ ਪਿੱਛੇ ਬਚ ਚੁੱਕੇ ਪਰਿਵਾਰਾਂ ਨੂੰ ਜਾਂ ਜਿਹੜੇ ਲੋਕ ਉਹਨਾਂ ਦੀ ਵਿਰੋਧਤਾ ਨਹੀਂ ਕਰ ਸਕਦੇ ਸਨ, ਉਹਨਾਂ ਨੂੰ ਆਪਣੇ ਗੁਲਾਮ ਬਣਾ ਲਿਆ ਜਾਂਦਾ ਹੈ। ਅਤੇ ਜਿਹੜੇ ਲੋਕ ਉਹਨਾਂ ਦੀ ਵਿਰੋਧਤਾ ਕਰ ਸਕਦੇ ਸਨ, ਜਿਹੜੇ ਉਹਨਾਂ ਦੇ ਅੱਗੇ ਜੂਝ ਸਕਦੇ ਸਨ, ਉਹ ਉਹਨਾਂ ਨਾਲ ਲੜਦੇ ਲੜਦੇ ਹੌਲੀ ਹੌਲੀ ਪਿੱਛੇ ਹਟਦੇ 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 ਦੱਖਣ ਵਾਲੇ ਪਾਸੇ ਚਲੇ ਜਾਂਦੇ ਹਨ ਤੇ ਸਾਰਾ ਉੱਤਰੀ ਭਾਰਤ ਵਿਦੇਸ਼ੀਆਂ ਦੇ ਅਧੀਨ ਆ ਜਾਂਦਾ ਹੈ। ਪਰ ਵੈਦਿਕ ਕਾਲ ਦੇ ਸਮੇਂ ਦੇ ਦੌਰਾਨ ਜਦੋਂ ਰਿਗਵੇਦ ਲਿਖਿਆ ਜਾ ਰਿਹਾ ਸੀ ਜਾਂ ਚਾਰੇ ਵੇਦ ਹੋਂਦ ਦੇ ਵਿੱਚ ਆ ਰਹੇ ਸਨ, ਲਿਖੇ ਜਾ ਰਹੇ ਸਨ, ਉਸ ਸਮੇਂ ਤੱਕ ਜੋ ਜਾਤੀ ਪ੍ਰਥਾ ਸੀ, ਜਾਤੀ ਢਾਂਚਾ ਸੀ, ਇਹ ਕੇਵਲ ਤੇ ਕੇਵਲ ਕਿੱਤੇ ਦੇ ਉੱਪਰ ਆਧਾਰਿਤ ਸੀ। ਰਿਗਵੇਦ ਦੇ ਅੰਦਰ ਦੋ ਨਾਮ ਜੋ ਵਰਤੇ ਗਏ, ਇੱਕ ਹੈ ਆਰੀਆ, ਦੂਜਾ ਹੈ ਅਨਾਰੀਆ। ਅਨਾਰੀਆ ਵਾਸਤੇ ਸ਼ਬਦ ਦਾਸ ਵੀ ਵਰਤਿਆ ਗਿਆ, ਜਿੱਥੋਂ ਸਾਨੂੰ ਇਹ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਆਰੀਅਨ ਲੋਕਾਂ ਨੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ, ਗੈਰ ਆਰੀਆ ਲੋਕਾਂ ਨੂੰ ਜਿੱਥੇ ਆਪਣੇ ਗੁਲਾਮ ਬਣਾਇਆ, ਆਪਣੇ ਸੇਵਕ, ਆਪਣੇ ਦਾਸ ਬਣਾਇਆ, ਅਤੇ ਸਮਾਂ ਬੀਤਣ ਦੇ ਨਾਲ ਉਹਨਾਂ ਲੋਕਾਂ ਦੇ ਉੱਪਰ ਹੀ ਤਸ਼ੱਦਦ ਹੋਣੇ ਸ਼ੁਰੂ ਹੋਏ। ਵੈਦਿਕ ਕਾਲ ਦੇ ਜਾਣ ਤੋਂ ਬਾਅਦ ਰਿਸ਼ੀ ਰਾਜਾ ਮਨੂ ਵਰਗਿਆਂ ਨੇ ਅਜਿਹੇ ਕਾਨੂੰਨ ਅਖਤਿਆਰ ਕੀਤੇ, ਅਜਿਹੇ ਕਾਨੂੰਨਾਂ ਦੀ ਘਾੜਤ ਘੜੀ, ਜਿਨ੍ਹਾਂ ਦੇ ਤਹਿਤ ਕਿੱਤੇ ਦੇ ਆਧਾਰ ਦੇ ਉੱਪਰ ਬਣੀ ਹੋਈ ਜਾਤੀ ਪ੍ਰਥਾ, ਜਾਤੀ ਢਾਂਚਾ ਹੁਣ ਜਨਮ ਦੇ ਆਧਾਰ ਦੇ ਉੱਪਰ ਨਿਯਤ ਕਰ ਦਿੱਤਾ ਗਿਆ। ਭਾਵ ਜੇਕਰ ਕੋਈ ਅਜੋਕੇ ਸਮੇਂ ਦੇ ਸ਼ੂਦਰਾਂ ਦੇ ਵਿੱਚੋਂ ਵਿੱਦਿਆ ਹਾਸਲ ਕਰਕੇ ਬ੍ਰਾਹਮਣ ਬਣਨਾ ਚਾਹਵੇ, ਬ੍ਰਾਹਮਣ ਵਾਲਾ ਕਿੱਤਾ ਅਪਣਾਉਣਾ ਚਾਹਵੇ, ਤਾਂ ਉਹ ਨਹੀਂ ਅਪਣਾ ਸਕਦਾ। ਜੇਕਰ ਕੋਈ ਬ੍ਰਾਹਮਣ ਵਿੱਦਿਆ ਤੋਂ ਹੀਣਾ ਹੈ, ਜੇਕਰ ਕਿਸੇ ਬ੍ਰਾਹਮਣ ਦਾ ਪੁੱਤਰ ਵਿੱਦਿਆ ਤੋਂ ਹੀਣਾ ਹੈ, ਉਸ ਦੇ ਕੋਲ ਬ੍ਰਾਹਮਣ ਵਾਲੀ ਲਿਆਕਤ ਨਹੀਂ, ਤਾਂ ਵੀ ਉਸ ਨੂੰ ਬ੍ਰਾਹਮਣ ਵਾਲੇ ਹੀ ਅਧਿਕਾਰ ਪ੍ਰਾਪਤ ਹੋਣਗੇ। ਰਿਸ਼ੀ ਰਾਜਾ ਮਨੂ ਨੇ ਇਸ ਕਾਨੂੰਨ ਨੂੰ ਲਿਖਤੀ ਤੌਰ ਦੇ ਉੱਪਰ, ਐਲਾਨੀਆ ਤੌਰ ਦੇ ਉੱਪਰ ਸਮੁੱਚੇ ਭਾਰਤ ਦੇ ਉੱਪਰ ਲਾਗੂ ਕੀਤਾ ਹੈ ਅਤੇ ਜੋ ਉਸਨੇ ਲਿਖਤ ਲਿਖੀ, ਉਸ ਦਾ ਨਾਮ ਰੱਖਿਆ ਮਨੂ ਸਿਮਰਤੀ। ਮਨੂ ਸਿਮਰਤੀ ਦੇ ਵਿੱਚ ਉਸਨੇ ਇਹ ਕਾਨੂੰਨ ਅਖਤਿਆਰ ਕੀਤਾ ਕਿ ਸਭ ਤੋਂ ਉੱਚਤਮ ਅਧਿਕਾਰ ਕੇਵਲ ਤੇ ਕੇਵਲ ਬ੍ਰਾਹਮਣ ਦੇ ਕੋਲ ਹੋਣਗੇ। ਵਿੱਦਿਆ ਦਾ ਅਧਿਕਾਰ ਕੇਵਲ ਤੇ ਕੇਵਲ ਬ੍ਰਾਹਮਣ ਦੇ ਕੋਲ ਹੋਵੇਗਾ। ਬ੍ਰਾਹਮਣ ਜਿਸ ਨੂੰ ਚਾਹੇ, ਜਿਵੇਂ ਦੀ ਚਾਹੇ ਅਤੇ ਜਿੰਨੀ ਕੁ ਚਾਹੇ, ਉਨੀ ਕੁ ਵਿੱਦਿਆ ਦੇ ਸਕਦਾ ਹੈ, ਪਰ ਉੱਚਤਮ ਵਿੱਦਿਆ ਦਾ ਸਤਰ ਕੇਵਲ ਤੇ ਕੇਵਲ ਬ੍ਰਾਹਮਣ ਦੇ ਕੋਲ। ਇਸੇ ਕਰਕੇ ਵੈਸ਼ ਅਤੇ ਕਸ਼ੱਤਰੀ ਨੂੰ ਜਿੰਨੀ ਕੁ ਵਿੱਦਿਆ ਪ੍ਰਾਪਤ ਹੁੰਦੀ ਹੈ ਜਾਂ ਬ੍ਰਾਹਮਣ ਜਿੰਨੀ ਕੁ ਵਿੱਦਿਆ ਪ੍ਰਦਾਨ ਕਰਦਾ ਹੈ, ਉਹ ਓਨੀ ਕੁ ਹੀ ਹੈ ਜਿੰਨੀ ਕੁ ਉਸ ਦੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਲੋੜੀਂਦੀ ਹੈ। ਬ੍ਰਾਹਮਣ ਉਹਨਾਂ ਨੂੰ ਉੱਚਤਮ ਵਿੱਦਿਆ ਪ੍ਰਦਾਨ ਨਹੀਂ ਕਰਦਾ। ਇਹ ਰਿਸ਼ੀ ਰਾਜਾ ਮਨੂ ਵੱਲੋਂ ਜਿਹੜਾ ਕਾਨੂੰਨ ਅਖਤਿਆਰ ਕੀਤਾ ਗਿਆ, ਉਸ ਦੇ ਆਧਾਰ ਤੇ। ਬ੍ਰਾਹਮਣ ਦੇ ਕੋਲ ਇੰਨੇ ਅਧਿਕਾਰ ਸਨ ਕਿ ਉਹ ਕਿਸੇ ਵੀ ਜਾਤੀ ਦੀ ਔਰਤ ਦੇ ਨਾਲ ਵਿਆਹ ਕਰ ਸਕਦਾ ਸੀ। ਕਿਸੇ ਵੀ ਤਰ੍ਹਾਂ ਦਾ ਕਾਨੂੰਨ ਬਣਨਾ ਹੈ, ਕੋਈ ਸਮਾਰੋਹ ਕਰਵਾਉਣਾ ਹੈ, ਕਿਸੇ ਨੇ ਆਪਣੇ ਘਰ ਦੇ ਵਿੱਚ ਕੋਈ ਪ੍ਰੋਗਰਾਮ ਉਲੀਕਣਾ ਹੈ, ਤੇ ਸਭ ਤੋਂ ਪਹਿਲਾ ਅਸਥਾਨ ਉਹ ਬ੍ਰਾਹਮਣ ਦਾ ਹੋਵੇਗਾ। ਇਹ ਸੀ ਬ੍ਰਾਹਮਣ ਦੀ ਉੱਤਮਤਾ। ਇਸ ਤੋਂ ਬਾਅਦ ਅਧਿਕਾਰ ਸੀ ਕਸ਼ੱਤਰੀ ਦੇ ਕੋਲ। ਕਸ਼ੱਤਰੀ ਦੇ ਕੋਲ ਉਹ ਅਧਿਕਾਰ ਉਦੋਂ ਹੀ ਆ ਸਕਦੇ ਹਨ ਜਦੋਂ ਉਹ ਬ੍ਰਾਹਮਣ ਦੀ ਉੱਤਮਤਾ ਨੂੰ ਬਰਕਰਾਰ ਰੱਖਣ ਵਾਸਤੇ ਵਚਨਬੱਧ ਹੋਵੇਗਾ। ਕਸ਼ੱਤਰੀਆਂ ਦੇ ਕੋਲ ਫੌਜ ਸੀ, ਪਰ ਕਾਨੂੰਨ ਬਣਾਉਣ ਵਾਸਤੇ ਬ੍ਰਾਹਮਣ ਦੀ ਮਦਦ, ਬ੍ਰਾਹਮਣ ਦੀ ਸਹਾਇਤਾ ਲੈਣੀ ਪੈਂਦੀ ਸੀ। ਫੌਜ ਦੇ ਜ਼ਰੀਏ ਜਿਹੜੇ ਕਾਨੂੰਨ ਬ੍ਰਾਹਮਣ ਵੱਲੋਂ ਅਖਤਿਆਰ ਕੀਤੇ ਜਾਂਦੇ ਸਨ, ਉਹਨਾਂ ਕਾਨੂੰਨਾਂ ਦਾ ਇੰਪਲੀਮੈਂਟ ਸਾਰੇ ਹੀ ਪ੍ਰਜਾ ਦੇ ਉੱਪਰ ਕੀਤਾ ਜਾਂਦਾ ਸੀ ਅਤੇ ਫੌਜ ਦੇ ਜ਼ਰੀਏ ਬ੍ਰਾਹਮਣ ਦੀ ਉੱਤਮਤਾ ਨੂੰ ਬਰਕਰਾਰ ਰੱਖਣ ਦੇ ਹਰ ਇੱਕ ਹੀਲਾ ਵਸੀਲਾ ਕੀਤਾ ਜਾਂਦਾ ਸੀ। ਤੀਜਾ ਦਰਜਾ ਸੀ ਵੈਸ਼ ਦੇ ਕੋਲ। ਵੈਸ਼ ਨੂੰ ਉਪਰੋਕਤ ਬ੍ਰਾਹਮਣ ਅਤੇ ਕਸ਼ੱਤਰੀ ਤੋਂ ਬਾਅਦ ਅਧਿਕਾਰ ਪ੍ਰਾਪਤ ਸਨ। ਬੇਸ਼ੱਕ ਵੈਸ਼ ਦੇ ਅਧਿਕਾਰ ਸੀਮਤ ਸਨ, ਪਰ ਇਸ ਨੂੰ ਸਮਾਜ ਦੇ ਵਿੱਚ ਕੋਈ ਥਾਂ ਪ੍ਰਾਪਤ ਸੀ। ਵੈਸ਼ ਉਪਰੋਕਤ ਦੋਵਾਂ ਬ੍ਰਾਹਮਣ ਅਤੇ ਕਸ਼ੱਤਰੀ ਦੀ ਰੋਜ਼ਮਰਰਾ ਦੀ ਜ਼ਿੰਦਗੀ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਜਿੱਥੇ ਖੇਤੀਬਾੜੀ ਕਰਦੇ ਸਨ, ਉੱਥੇ ਵਪਾਰ ਕਰਿਆ ਕਰਦੇ ਸਨ, ਤਾਂ ਕਿ ਉਪਰੋਕਤ ਦੋਵਾਂ ਦੀ ਸੇਵਾ ਪੂਰੀ ਹੋ ਸਕੇ। ਇਸ ਤੋਂ ਬਾਅਦ ਤੀਜੇ ਚੌਥੇ ਨੰਬਰ ਤੇ ਆਉਂਦੇ ਹਨ ਸ਼ੂਦਰ, ਜਿਹੜੇ ਇੱਥੋਂ ਦੇ ਮੂਲ ਨਿਵਾਸੀ ਵੀ ਸਨ ਅਤੇ ਉਹ ਮੂਲ ਨਿਵਾਸੀ ਜਿਨ੍ਹਾਂ ਨੇ ਵਿਦੇਸ਼ੀਆਂ ਦੀ ਵਿਰੋਧਤਾ ਕੀਤੀ, ਵਿਦੇਸ਼ੀਆਂ ਦੇ ਨਾਲ ਜੰਗ ਯੁੱਧ ਕੀਤੇ ਅਤੇ ਮਾਰੇ ਜਾਣ ਤੋਂ ਪਿੱਛੋਂ ਉਹਨਾਂ ਦੇ ਬਚੇ ਹੋਏ ਪਰਿਵਾਰਾਂ ਨੂੰ ਗੁਲਾਮ ਬਣਾ ਕੇ ਉਹਨਾਂ ਨੂੰ ਸ਼ੂਦਰ ਐਲਾਨਿਆ ਗਿਆ। ਇਹ ਉਹਨਾਂ ਜੁਝਾਰੂਆਂ ਦੇ ਵਿੱਚੋਂ ਸ਼ੂਦਰ ਸਨ, ਕਿਉਂਕਿ ਬਹੁਤ ਸਾਰੇ ਮੂਲ ਨਿਵਾਸੀ ਅਜਿਹੇ ਸਨ ਜਿਨ੍ਹਾਂ ਨੂੰ ਵੈਸ਼ ਵਾਲਾ ਦਰਜਾ ਦਿੱਤਾ ਗਿਆ, ਕੁਝ ਕੁ ਨੂੰ ਕਸ਼ੱਤਰੀਆਂ ਵਾਲੇ ਦਰਜੇ ਵੀ ਦਿੱਤੇ ਗਏ, ਪਰ ਬਹੁਤਾਂਤ ਉਹ ਜਿਨ੍ਹਾਂ ਨੇ ਵਿਰੋਧਤਾ ਕੀਤੀ, ਜਿਨ੍ਹਾਂ ਨੇ ਉਹਨਾਂ ਦੇ ਨਾਲ ਜੰਗ ਕੀਤੀ, ਮਾਰੇ ਗਏ, ਉਹਨਾਂ ਦੇ ਪਰਿਵਾਰਾਂ ਨੂੰ ਕੈਦ ਕਰਕੇ ਉਹਨਾਂ ਨੂੰ ਸ਼ੂਦਰ ਦਾ ਖਿਤਾਬ ਦਿੱਤਾ ਗਿਆ, ਸ਼ੂਦਰ ਦਾ ਦਰਜਾ ਦਿੱਤਾ ਗਿਆ। ਉਹ ਸ਼ੂਦਰ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਸੀ, ਨਾ ਉਹ ਵਿੱਦਿਆ ਪ੍ਰਾਪਤ ਕਰ ਸਕਦੇ ਸਨ। ਜੇਕਰ ਵਿੱਦਿਆ ਦਾ ਕੋਈ ਵੀ ਗਿਆਨ, ਕੋਈ ਵੀ ਸ਼ਬਦ ਉਹ ਸੁਣ ਲੈਂਦੇ ਸਨ ਤੇ ਉਹਨਾਂ ਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ, ਭਾਵ ਵਿੱਦਿਆ ਨਹੀਂ ਹਾਸਲ ਕਰ ਸਕਦੇ। ਜੇਕਰ ਕਿਸੇ ਢੰਗ ਦੇ ਨਾਲ ਉਹਨਾਂ ਨੇ ਕਿਤੇ ਚੋਰੀ ਵਿੱਦਿਆ ਹਾਸਲ ਕਰ ਲਈ ਹੈ ਅਤੇ ਉਸ ਵਿੱਦਿਆ ਨੂੰ ਜੇਕਰ ਉਹ ਆਪਣੀ ਜ਼ੁਬਾਨ ਤੋਂ ਉਚਾਰਦੇ ਹਨ, ਉਸ ਵਿੱਦਿਆ ਦੇ ਰਾਹੀਂ ਕਿਸੇ ਨੂੰ ਸਮਝਾਉਣ ਦਾ ਯਤਨ ਕਰਦੇ ਹਨ, ਤੇ ਉਹਨਾਂ ਦੀ ਜ਼ੁਬਾਨ ਕੱਟ ਦਿੱਤੀ ਜਾਂਦੀ ਸੀ। ਸ਼ਬਦ ਵਰਤੇ ਗਏ ਉਦੋਂ ਕਿ ਵੈਦਿਕ ਮੰਤਰ ਜੇਕਰ ਕੋਈ ਸੁਣਦਾ ਹੈ ਜਾਂ ਗਾਉਂਦਾ ਹੈ, ਉਸ ਦੇ ਕੰਨ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ, ਜ਼ੁਬਾਨ ਕੱਟ ਦਿਓ। ਪਰ ਵੈਦਿਕ ਮੰਤਰ ਅਸਲ ਦੇ ਵਿੱਚ ਵਿੱਦਿਆ ਦਾ ਗਿਆਨ ਸੀ, ਸ਼ੂਦਰ ਨੂੰ ਇਸ ਤੋਂ ਵਾਂਝਾ ਰੱਖਿਆ ਗਿਆ। ਦੂਜਾ ਅਧਿਕਾਰ ਸੀ ਸਮਾਜ ਦੇ ਵਿੱਚ ਬਰਾਬਰਤਾ ਦਾ। ਸ਼ੂਦਰ ਨੂੰ ਸਮਾਜ ਦੇ ਵਿੱਚ ਰਹਿਣ ਦਾ ਕੋਈ ਅਧਿਕਾਰ ਨਹੀਂ ਸੀ। ਸ਼ੂਦਰ ਸਮਾਜ ਦੇ ਵਿੱਚ ਕਿਸੇ ਦੇ ਨਾਲ ਵੀ ਪਰਿਵਾਰਕ ਰਿਸ਼ਤਾ ਕਾਇਮ ਨਹੀਂ ਸੀ ਕਰ ਸਕਦਾ। ਬ੍ਰਾਹਮਣ ਹਰ ਕਿਸੇ ਦੇ ਨਾਲ ਕਰ ਸਕਦਾ ਸੀ, ਸ਼ੂਦਰ ਕਿਸੇ ਦੇ ਨਾਲ ਵੀ ਨਹੀਂ ਕਰ ਸਕਦਾ। ਹਾਲਾਂਕਿ ਸ਼ੂਦਰ ਦੀ ਸੁੰਦਰ ਇਸਤਰੀ, ਸੁੰਦਰ ਧੀ ਨੂੰ ਬ੍ਰਾਹਮਣ ਆਪਣੇ ਵਾਸਤੇ ਰੱਖ ਸਕਦਾ ਸੀ, ਪਰ ਸ਼ੂਦਰ ਦੇ ਨਾਲ ਕਿਸੇ ਤਰ੍ਹਾਂ ਦਾ ਮੇਲ ਮਿਲਾਪ ਨਹੀਂ ਸੀ ਕਰ ਸਕਦਾ। ਸੋ ਗੁਰੂ ਪਿਆਰੇ ਵਾਲਿਓ, ਸ਼ੂਦਰਾਂ ਨੂੰ ਜਿੰਨਾ ਕੁ ਦਿੱਤਾ ਗਿਆ, ਉਹਨਾਂ ਦੇ ਵਿੱਚ ਇਹ ਸੀ ਕਿ ਸ਼ੂਦਰ ਮਰੇ ਹੋਏ ਜਾਨਵਰਾਂ ਦੀ ਚਮੜੀ ਤੋਂ ਆਪਣੀ ਕਾਰਗੁਜ਼ਾਰੀ ਕਰਨ, ਮਰੇ ਹੋਏ ਜਾਨਵਰਾਂ ਦੇ ਮਾਸ ਨੂੰ ਖਾ ਕੇ ਆਪਣੇ ਭੋਜਨ ਦੀ ਤ੍ਰਿਪਤੀ ਕਰਨ, ਪੇਟ ਦੀ ਤ੍ਰਿਪਤੀ ਕਰਨ, ਜਾਂ ਉਹ ਭੋਜਨ ਉਹ ਖਾ ਸਕਦੇ ਸਨ ਜਿਹੜਾ ਉਪਰੋਕਤ ਤਿੰਨ ਵਰਨਾਂ ਵੱਲੋਂ ਜੂਠਾ ਛੱਡ ਦਿੱਤਾ ਗਿਆ ਹੋਵੇ। ਇਸ ਤੋਂ ਬਾਅਦ ਉਹ ਮਰੇ ਹੋਏ ਲਾਵਾਰਸ ਲਾਸ਼ਾਂ ਨੂੰ, ਮਰੇ ਹੋਏ ਇਨਸਾਨਾਂ ਨੂੰ ਉਹਨਾਂ ਦੀਆਂ ਲਾਸ਼ਾਂ ਨੂੰ ਟਿਕਾਣੇ ਲਾਉਣਾ ਇਹ ਸ਼ੂਦਰਾਂ ਦੇ ਹਿੱਸੇ ਆਇਆ ਅਤੇ ਜੇਕਰ ਉਹਨਾਂ ਦੇ ਕੋਲੋਂ ਕੋਈ ਥੋੜ੍ਹਾ ਬਹੁਤ ਸਮਾਨ ਮਿਲ ਜਾਵੇ ਜਾਂ ਉਹਨਾਂ ਦੇ ਕੱਪੜੇ ਲਾਹ ਕੇ ਇਹ ਵਰਤਦੇ ਸਨ। ਇਹ ਕਿਸੇ ਤਰ੍ਹਾਂ ਦੀ ਜਾਇਦਾਦ ਨਹੀਂ ਸੀ ਬਣਾ ਸਕਦੇ। ਜੇਕਰ ਕਿਸੇ ਸ਼ੂਦਰ ਦੇ ਕੋਲ ਜਾਇਦਾਦ ਹੋਵੇ ਜਾਂ ਕੋਈ ਸ਼ੂਦਰ ਕਿਸੇ ਢੰਗ ਦੇ ਨਾਲ ਜਾਇਦਾਦ ਬਣਾ ਲਵੇ, ਤਾਂ ਉਸ ਦੀ ਜਾਇਦਾਦ, ਸਾਰੀ ਦੀ ਸਾਰੀ ਜਾਇਦਾਦ ਨੂੰ ਬ੍ਰਾਹਮਣ ਨੂੰ ਦਿੱਤਾ ਜਾਂਦਾ ਸੀ ਜਾਂ ਬ੍ਰਾਹਮਣ ਵੱਲੋਂ ਜ਼ਬਤ ਕਰ ਲਿਆ ਜਾਂਦਾ ਸੀ। ਇਹ ਸੀ ਵਖਰੇਵਾਂ ਜੋ ਸਮਾਜ ਦੇ ਵਿੱਚ ਪਾਇਆ ਗਿਆ। ਇਹ ਵਖਰੇਵਾਂ ਕੇਵਲ ਤੇ ਕੇਵਲ ਭਾਰਤ ਦੇ ਵਿੱਚ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਇਸੇ ਤਰ੍ਹਾਂ ਸੀ। ਆਪਾਂ ਅਮਰੀਕਾ ਦੇ ਵਿੱਚ ਵੇਖਦੇ ਹਾਂ, ਜਿੱਥੇ ਕਾਲੇ ਅਤੇ ਗੋਰੇ ਦਾ ਬਹੁਤ ਵਖਰੇਵਾਂ ਕੀਤਾ ਜਾਂਦਾ ਸੀ। ਕਿਸੇ ਸਮੇਂ ਇਹ ਵਖਰੇਵਾਂ ਇੰਨਾ ਜ਼ਿਆਦਾ ਸੀ ਕਿ ਉੱਥੋਂ ਦੇ ਕਾਲੇ ਲੋਕਾਂ ਨੂੰ ਜਾਨਵਰਾਂ ਦੇ ਨਾਲੋਂ ਵੀ ਜ਼ਿਆਦਾ ਬਦਤਰ ਜ਼ਿੰਦਗੀ ਜਿਉਣੀ ਪੈਂਦੀ ਸੀ। ਅਤੇ ਜਦੋਂ ਆਹ ਕਿਸਾਨੀ ਮੋਰਚਾ ਲੱਗਾ ਹੈ, ਉਸ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਇੱਕ ਧਰਨਾ ਲੱਗਾ ਸੀ, ਜਿਸ ਦੇ ਵਿੱਚ ਇੱਕ ਨਾਅਰਾ ਪੈਦਾ ਹੋਇਆ, ਬਲੈਕ ਲਾਈਵਜ਼ ਮੈਟਰ, ਭਾਵ ਕਾਲਿਆਂ ਦੀ ਜ਼ਿੰਦਗੀ ਵੀ ਮੈਟਰ ਕਰਦੀ ਹੈ, ਕਾਲੇ ਲੋਕਾਂ ਨੂੰ ਵੀ ਜੀਣ ਦਾ ਅਧਿਕਾਰ ਹੈ। ਉਸੇ ਇੱਕ ਸਲੋਗਨ ਦੇ ਵਿੱਚੋਂ ਅੱਗੇ ਜਾ ਕੇ ਸਲੋਗਨ ਪੈਦਾ ਹੋਇਆ ਸੀ, ਫਾਰਮਰ ਲਾਈਵਜ਼ ਮੈਟਰ। ਇਹਨਾਂ ਦੀ ਜ਼ਿੰਦਗੀ ਵੀ ਕੋਈ ਮਾਨਤਾ ਰੱਖਦੀ ਹੈ, ਇਹਨਾਂ ਨੂੰ ਵੀ ਜ਼ਿੰਦਗੀ ਜੀਣ ਦਾ ਅਧਿਕਾਰ ਹੈ। ਸੋ ਆਪਾਂ ਗੱਲ ਕਰ ਰਹੇ ਸਾਂ ਕਿ ਜਿਹੜਾ ਸਵਾਲ, ਜਿਹੜੇ ਸਲੋਗਨ ਅੱਜ ਸਮਾਜ ਦੇ ਵਿੱਚ ਪ੍ਰਚਾਰੇ ਜਾ ਰਹੇ ਹਨ, ਇਹ ਸਲੋਗਨ ਭਗਤ ਸਾਹਿਬਾਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਹੁਤ ਸਮਾਂ ਪਹਿਲਾਂ ਇਹ ਗੱਲਾਂ ਕਰ ਚੁੱਕੇ ਹਨ। ਸਾਡੀ ਬਦਕਿਸਮਤੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪਾਵਨ ਗਿਆਨ ਸਮਾਜ ਦੇ ਵਿੱਚ ਦੇ ਨਹੀਂ ਸਕੇ, ਉਹਨਾਂ ਨੂੰ ਦੱਸ ਨਹੀਂ ਸਕੇ ਕਿ ਮਨੁੱਖੀ ਅਧਿਕਾਰਾਂ ਦੀ ਸਭ ਤੋਂ ਵੱਧ ਗੱਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕੀਤੀ ਹੈ। ਆਪਾਂ ਗੱਲ ਕਰ ਰਹੇ ਸਾਂ ਕਿ ਸ਼ੂਦਰਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਸੀ। ਇਸ ਦੀ ਖਿਲਾਫਤ ਕਰਨ ਵਾਸਤੇ ਅਤੇ ਸ਼ੂਦਰਾਂ ਨੂੰ ਬਰਾਬਰ ਅਧਿਕਾਰ ਦਿਵਾਉਣ ਵਾਸਤੇ ਵੱਖੋ ਵੱਖਰੇ ਸਮੇਂ ਦੇ ਉੱਪਰ ਵੱਖੋ ਵੱਖਰੇ ਔਲੀਆ ਅਵਤਾਰ ਆਏ, ਜਿਨ੍ਹਾਂ ਨੇ ਸਮੇਂ-ਸਮੇਂ ਦੇ ਉੱਪਰ ਇਸ ਦੀ ਖਿਲਾਫਤ ਕੀਤੀ, ਆਵਾਜ਼ ਉਠਾਈ। ਕਈ ਇਲਾਕਿਆਂ ਦੇ ਵਿੱਚ ਇਹ ਵਿਤਕਰੇ ਬਹੁਤ ਹੀ ਚਰਮ ਸੀਮਾ ਤੇ ਸਨ, ਜਿੱਥੇ ਸ਼ੂਦਰਾਂ ਨੂੰ ਆਪਣੇ ਲੱਕ ਦੇ ਨਾਲ ਝਾੜੂ ਬੰਨ੍ਹ ਕੇ ਰੱਖਣਾ ਪੈਂਦਾ ਸੀ ਤਾਂ ਕਿ ਉਹਨਾਂ ਦੇ ਤੁਰਨ ਦੇ ਨਾਲ ਉਹਨਾਂ ਦੇ ਪੈਰਾਂ ਦੀ ਪੈੜ ਧਰਤੀ ਨੂੰ ਅਪਵਿੱਤਰ ਨਾ ਕਰੇ ਅਤੇ ਉਹ ਪੈੜ ਨਾਲ ਦੀ ਨਾਲ ਹੀ ਖਤਮ ਹੁੰਦੀ ਜਾਵੇ। ਉਹਨਾਂ ਨੂੰ ਆਪਣੇ ਗਲੇ ਦੇ ਵਿੱਚ ਇੱਕ ਲੋਟਾ ਲਮਕਾ ਕੇ ਰੱਖਣਾ ਪੈਂਦਾ ਸੀ ਤਾਂ ਕਿ ਉਹਨਾਂ ਦੇ ਮੁਖ ਦੇ ਵਿੱਚੋਂ ਨਿਕਲਣ ਵਾਲਾ ਥੁੱਕ ਧਰਤੀ ਦੇ ਉੱਪਰ ਨਾ ਪਵੇ, ਧਰਤੀ ਅਪਵਿੱਤਰ ਨਾ ਹੋ ਜਾਵੇ।
ਅਤੇ ਉਹ ਉਸ ਥੁੱਕ ਨੂੰ ਆਪਣੇ ਲੋਟੇ ਦੇ ਵਿੱਚ ਰੱਖਣ, ਜ਼ਮੀਨ ਦੇ ਉੱਪਰ ਨਾ ਡਿੱਗਣ ਦੇਣ, ਪੈਰਾਂ ਦੇ ਵਿੱਚ ਘੁੰਗਰੂ ਬੰਨ੍ਹ ਕੇ ਰੱਖਣ ਤਾਂ ਕਿ ਜਦੋਂ ਉਹ ਚੱਲਣ ਤੇ ਦੂਰੋਂ ਆਵਾਜ਼ ਆ ਜਾਵੇ ਕਿ ਕੋਈ ਸ਼ੂਦਰ ਆ ਰਿਹਾ ਹੈ। ਅਤੇ ਜਦੋਂ ਸ਼ੂਦਰ ਦੀ ਆਉਣ ਦੀ ਗੱਲ ਪਤਾ ਲੱਗੇ ਤੇ ਜਿਹੜੇ ਉੱਚ ਬਰਾਦਰੀਆਂ ਵਾਲੇ ਹਨ, ਆਪਣੇ ਆਪ ਦੇ ਵਿੱਚ ਜਾਤ ਅਭਿਮਾਨੀ ਹਨ, ਉਹ ਆਪਣੇ ਆਪ ਨੂੰ ਲੁਕਾ ਲੈਣ ਕਿ ਕਿਸੇ ਸ਼ੂਦਰ ਦਾ ਪਰਛਾਵਾਂ ਸਾਡੇ ਉੱਪਰ ਨਾ ਪੈ ਜਾਵੇ। ਤੇ ਭਗਤ ਕਬੀਰ ਸਾਹਿਬ ਜੀ ਮਹਾਰਾਜ ਸਵਾਲ ਉਠਾਉਂਦੇ ਹਨ, ਕਹੋ ਰੇ ਪੰਡਿਤ ਬਾਹਮਣ ਕਬ ਕੇ ਹੋਏ? ਤੈਨੂੰ ਕਿਹਨੇ ਅਧਿਕਾਰ ਦਿੱਤਾ ਕਿ ਤੂੰ ਸਾਰਿਆਂ ਤੋਂ ਉੱਚਾ ਹੈ? ਕਦੋਂ ਤੋਂ ਇਹ ਅਧਿਕਾਰ ਤੈਨੂੰ ਪ੍ਰਾਪਤ ਹੋਇਆ?